ਦੇਖਿਓ ਪਿੱਛੇ।
ਸਰ, ਮੇਲੇ ਦਾ ਅੱਜ ਪੰਜਵਾਂ ਦਿਨ ਹੈਗਾ, ਮਾਤਾ ਦੇ ਭਗਤ ਜਾ ਰਹੇ ਆ ਤੇ ਟਰੈਫਿਕ ਪੁਲਿਸ ਵੱਲੋਂ ਕੀ ਅਪੀਲ ਹੈਗੀ ਔਰ ਕੀ ਕਹਿਣਾ ਚਾਹੁੰਦੇ?
ਮੈਂ ਸਬ ਇੰਸਪੈਕਟਰ ਸੁਰਿੰਦਰ ਕੁਮਾਰ, ਇੰਚਾਰਜ ਟਰੈਫਿਕ ਪੁਲਿਸ ਜ਼ਿਲ੍ਹਾ ਹੁਸ਼ਿਆਰਪੁਰ, ਮਾਨਯੋਗ ਐਸਐਸਪੀ ਸ਼੍ਰੀ ਸੰਦੀਪ ਕੁਮਾਰ ਮਲਿਕ ਜੀ, ਜਿਨ੍ਹਾਂ ਨੇ ਮੇਰੇ ਤੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ ਜ਼ਿਲ੍ਹਾ ਟ੍ਰੈਫਿਕ ਹੁਸ਼ਿਆਰਪੁਰ ਦੀ, ਮੈਂ ਉਹਨਾਂ ਤੇ ਮੇਰੇ ਤੇ ਵਿਸ਼ਵਾਸ ਕੀਤਾ। ਮੈਂ ਉਹਨਾਂ ਨੂੰ ਯਕੀਨ ਦਿਵਾਉਣਾ ਕਿ ਮੈਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਬਲਿਕ ਨੂੰ ਕੋਈ ਮਤਲਬ ਟ੍ਰੈਫਿਕ ਸੰਬੰਧੀ ਕੋਈ ਸਮੱਸਿਆ ਨਹੀਂ ਆਉਣ ਦਿੱਤੀ ਜਾਊਗੀ। ਮੈਂ ਤੇ ਮੇਰੀ ਟੀਮ ਜਿਹੜੀ ਆ ਪੂਰੀ ਹੁਸ਼ਿਆਰਪੁਰ ਵਾਸੀਆਂ ਨੂੰ, ਪਬਲਿਕ ਨੂੰ ਬੇਨਤੀ ਆ, ਭਗਤਾਂ ਨੂੰ ਬੇਨਤੀ ਆ ਕਿ ਮਾਤਾ ਚਿੰਤਪੁਰਨੀ ਦੇ ਨਰਾਤੇ ਜਿਹੜੇ ਆ, ਉਹਨਾਂ ਦਾ ਮੇਲਾ ਚੱਲ ਰਿਹਾ ਹੈਗਾ। ਅੱਜ ਪੰਜਵਾਂ ਨਰਾਤਾ ਤੇ ਬਹੁਤ ਵਧੀਆ ਤਰੀਕੇ ਨਾਲ ਜਿਹੜੀ ਆ ਸੰਗਤ ਆ ਉਹ ਜਾ ਰਹੀ ਆ ਤੇ ਆ ਰਹੀ ਆ। ਤੇ ਮੋਟਰਸਾਈਕਲ ਵਹੀਕਲ ਟੂ ਵੀਲਰ ਆ ਜਾਂ ਫੋਰ ਵੀਲਰ ਆ, ਮੇਰੀ ਇਹਨਾਂ ਅੱਗੇ ਬੇਨਤੀ ਆ ਕਿ ਇਹ ਸਿੰਗਲ ਲੇਨ ਦੇ ਵਿੱਚ ਚੱਲਣ ਤਾਂ ਕਿ ਟ੍ਰੈਫਿਕ ਜਿਹੜੀ ਹੈ ਬੜੇ ਸੁਚਾਰੂ ਢੰਗ ਨਾਲ ਚੱਲ ਸਕੇ ਤੇ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਸ਼ਰਧਾਲੂ ਨੂੰ ਕੋਈ ਸਮੱਸਿਆ ਨਾ ਆਵੇ।
ਸਰ, ਟ੍ਰੈਫਿਕ ਉਦੋਂ ਜਾਮ ਲੱਗਦੇ ਆ ਜਦੋਂ ਦੋ ਦੋ ਤਿੰਨ ਤਿੰਨ ਲਾਈਨਾਂ ਬਣਾਉਂਦੇ, ਨਹੀਂ ਤਾਂ ਇਸ ਵੇਲੇ ਕੋਈ ਜਾਮ ਨਹੀਂ ਹੈਗਾ।
ਹਾਂਜੀ ਸਰ, ਹਾਂਜੀ, ਅੱਜ ਉਹ ਥੋੜਾ ਜਿਹਾ ਮਤਲਬ ਕਿ ਜਿਹੜੀ ਇਹ ਚਾਰ ਚਾਰ ਲੇਨਾਂ ਬਣਾ ਲੈਂਦੀ ਨਾ ਪਬਲਿਕ ਜਿਹੜੀ ਆ, ਚਾਰ ਚਾਰ ਸਿੰਗਲ ਲੇਨ ਤੇ ਚੱਲੀ ਜਾਣ ਤਾਂ ਫਿਰ ਕੋਈ ਦਿੱਕਤ ਨਹੀਂ ਆਉਂਦੀ। ਜਦੋਂ ਇਹ ਚਾਰ ਚਾਰ ਲੇਨਾਂ ਬਣਾ ਲੈਂਦੇ ਨੇ, ਦੋ ਤਿੰਨ, ਸਾਹਮਣੇ ਤੋਂ ਆਉਣ ਵਾਲੀ ਜਿਹੜੀ ਟ੍ਰੈਫਿਕ ਨੂੰ ਰਸਤਾ ਨਹੀਂ ਮਿਲਦਾ, ਫਿਰ ਉੱਥੇ ਜਾਮ ਲੱਗ ਜਾਂਦਾ ਹੈ। ਤੇ ਫਿਰ ਵੀ ਸਾਡੇ ਵੱਲੋਂ ਕੋਸ਼ਿਸ਼ ਆ ਕਿ ਅਸੀਂ ਮਾਤਾ ਚਿੰਤਪੁਰਨੀ ਦੇ ਮੇਲੇ ਤੇ ਜਾਣ ਵਾਲੀ ਸੰਗਤ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਉਣ ਦਈਏ। ਮੈਂ ਤੇ ਮੇਰੀ ਟੀਮ ਵੱਲੋਂ ਪੂਰੀ ਕੋਸ਼ਿਸ਼ ਹੈ ਕਿ ਹੁਸ਼ਿਆਰਪੁਰ ਨਿਵਾਸੀਆਂ ਨੂੰ ਤੇ ਮਾਤਾ ਚਿੰਤਪੁਰਨੀ ਦੇ ਜਾਣ ਵਾਲੇ ਭਗਤਾਂ ਨੂੰ, ਜਿਹੜੇ ਵੀ ਹੁਸ਼ਿਆਰਪੁਰ ਤੋਂ ਬਾਹਰੋਂ ਜ਼ਿਲ੍ਹਿਆਂ ਤੋਂ ਵੀ ਆ ਰਹੇ ਨੇ, ਅਸੀਂ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਜਿਹੜੀ ਆ ਉਹ ਦਿੱਕਤ ਟ੍ਰੈਫਿਕ ਸੰਬੰਧੀ ਨਹੀਂ ਆਉਣ ਦਿਆਂਗੇ। ਤੇ ਮੇਰੀ ਉਹਨਾਂ ਅੱਗੇ ਬੇਨਤੀ ਆ, ਪ੍ਰਬੰਧਕਾਂ ਅੱਗੇ ਵੀ ਬੇਨਤੀ ਆ ਜਿਨ੍ਹਾਂ ਨੇ ਲੰਗਰ ਲਗਾਏ ਹੋਏ ਨੇ, ਕਿ ਉਹ ਇਹਨਾਂ ਨੂੰ ਵੀ ਭਗਤਾਂ ਨੂੰ ਬੇਨਤੀ ਕਰਨ ਕਿ ਉਹ ਸਾਈਡ ਤੇ ਵਹੀਕਲ ਆਪਣਾ ਖੜਾ ਕਰਕੇ ਤੇ ਆਪਣਾ ਲੰਗਰ ਛਕਣ, ਜੋ ਮਰਜ਼ੀ ਕਰਨ, ਕਦੀ ਵੀ ਟ੍ਰੈਫਿਕ ਦੀ ਸਮੱਸਿਆ ਸਾਨੂੰ ਨਹੀਂ ਆਊਗੀ।
ਸ਼ਰਧਾਲੂਆਂ ਨੂੰ ਆਖਿਰ ਵਿੱਚ ਕੀ ਅਪੀਲ ਕਰਨਾ ਚਾਹੁੰਦੇ ਜੀ?
ਮੇਰੀ ਸ਼ਰਧਾਲੂਆਂ ਨੂੰ ਅਪੀਲ ਹੈ ਕਿ ਮੇਲਾ ਮਾਤਾ ਚਿੰਤਪੁਰਨੀ ਜੀ ਦਾ ਚੱਲ ਰਿਹਾ ਹੈਗਾ ਤੇ ਇਹਦੇ ਵਿੱਚ ਹੁੱਲੜਬਾਜ਼ੀ ਨਾ ਕਰਨ ਜਿਹੜੇ ਦੋ ਦੋ ਤਿੰਨ ਤਿੰਨ ਥ੍ਰੀ ਟ੍ਰਿਪਲ ਰਾਈਡਿੰਗ ਕਰਦੇ ਆ, ਤੇ ਬਕਾਇਦਾ ਆਪਣਾ ਉਹ ਤਰਤੀਬ ਨਾਲ ਚੱਲਣ। ਕਿਸੇ ਨੂੰ ਵੀ ਮਤਲਬ ਕਿ ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ, ਹੁੱਲੜਬਾਜ਼ੀ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਊਗਾ।